ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਅਸੀਂ ਚੱਲੇ ਪੂਲ ਪਾ, ਮੈਂ, ਪਰੀ, ਚਾਚਾ ਤੇ ਮਾਮਾ ਜੀ ਦੇ ਮੁੰਡਾ ਕੁੜੀ। ਤੇ ਹੁਣ ਚੱਲੀਏ ਪੂਲ ਪਾ। ਉਹ ਜਿੱਦ ਕਰਦੇ ਸੀਗੇ ਖਾਸੇ ਟਾਈਮ ਤੋਂ, ਕਹਿੰਦੇ ਮੋਟਰ ਪਾ ਨਹਾ ਆਏ ਤੇ ਹੁਣ ਪੂਲ ਪਾ ਵੀ ਨਹਾਉਣ ਜਾਣਾ। ਮੈਂ ਕਿਹਾ ਚਲੋ ਅੱਜ ਚੱਲਦੇ, ਚਾਚਾ ਜੀ ਵੀ ਆਏ ਵੇ, ਹੁਣ ਚੱਲੀਏ ਆਪਾਂ ਪੂਲ ਪਾ। ਤੇ ਲੋ ਜੀ, ਚੱਲ ਪਏ ਸਾਰੇ। ਤਿਆਰ ਆ ਬਈ?
ਹਾਂਜੀ।
ਇਹ ਵੀ ਤਾਂ ਪਹਿਲਾਂ ਹੀ ਤਿਆਰ ਹੋਈ ਬੈਠਾ। ਤੇ ਲੋ ਬਈ, ਪਹੁੰਚ ਗਏ ਪੂਲ ਪਾ। ਚਲੋ ਬਈ। ਫੜੀ ਕਿਵੇਂ ਬੈਗ? ਪਹੁੰਚ ਗਏ ਬਾਈ। ਹਾਂ ਪਰੀ, ਠੀਕ ਹੈ।
ਤੇ ਲੋ ਬੱਲੇ ਬਾਈ, ਪਹੁੰਚ ਗਏ, ਪਰ ਉਰੇ ਗਾਣੇ ਲੱਗੇ ਹੋਏ ਆ। ਚਲੋ ਬਈ, ਚਲੋ।
ਲੈ ਬਈ, ਭਰਿਆ ਵਾ ਫੁੱਲ, ਦੇਖ ਲਓ। ਹਾਂ, ਨਹਾ ਲੂੰਗੇ ਇਹਦੇ ਭਰੇ ਵਿੱਚ। ਹਾਂ, ਠੀਕ ਹੈ।
ਆ ਜਾਓ। ਪੌੜੀਆਂ 'ਤੇ ਬਹਿ ਸਕਦੇ। ਹੁਣ ਚਾਚੀ ਕਹਿੰਦਾ ਬਹੁਤ ਡੂੰਘਾ ਹੈ, ਡੂੰਘਾ ਹੈ ਬਾਈ। ਚਲੋ ਆਪਾਂ ਵੀ ਵੜ ਕੇ ਦੇਖੀਏ ਵਿੱਚ। ਉਹ ਤਾਂ ਬਾਥਰੂਮ ਕਰ ਰਹੇ ਆ। ਹਾਂ, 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 ਹਾਂ। ਭਾਈ, ਠੰਡਾ ਪਾਣੀ, ਠੰਡਾ।
ਤੇ ਲੋ ਬਈ, ਇਹ ਸਿਰਫ ਬੜਿਆਂ ਦੇ ਨਹਾਉਣ ਵਾਸਤੇ ਹੀ ਹੈ, ਛੋਟਿਆਂ ਨੂੰ ਪੰਗਾ ਹੈ। ਤੇ ਚਾਚਾ ਜੀ ਪਰੀ ਨੂੰ ਬਿਠਾ ਕੇ ਲੈ ਕੇ ਚੱਲੇ ਵਿੱਚ।
ਚਲੋ ਅੱਗੇ ਚਲੋ।
ਠੀਕ ਆ, ਜਾ। ਥੱਲੇ ਉਤਰ ਗਿਆ।
ਇੱਧਰ ਨੂੰ ਘੁੰਮ ਜਾ।
ਪਾਪਾ ਔਰ ਵੀਰ ਜੀ ਕਰ ਰਹੇ ਹੈਂ ਸਵਿਮਿੰਗ।
ਡੁੱਬ ਗਿਆ ਉਹ, ਡੁੱਬ ਗਿਆ। ਹਾਂ ਹਾਂ ਹਾਂ, ਆ ਲਾ ਕੇ ਦੇਖੇ, ਡੁੱਬ ਕੇ।
ਹੈਂ?
ਆ ਲਾ ਕੇ ਨਾ, ਸਾਹਮਣੇ ਕਰਕੇ ਵਿੱਚ ਜਾ ਕੇ ਦੇਖੇ।
ਮੇਰਾ ਪਰਨਾ ਗਿੱਲਾ ਹੋ ਜਾਣਾ।
ਦਿਖਦਾ ਹੈ? ਨਾ, ਸਾਹਮਣੇ ਕਰਕੇ ਜਾ ਕੇ ਦੇਖੋ, ਕੁਛ ਨਹੀਂ ਹੁੰਦਾ।
ਰਹਿਣ ਦੇ ਤੂੰ, ਸਿਰ ਗਿੱਲਾ ਹੋ ਜਾਣਾ।
ਬੱਚੇ ਵੀ ਆ ਗਏ।
ਕਿਆ ਹੋਇਆ ਉੱਧਰ?
ਕੁੱਦ ਜਾ, ਕੁੱਦ ਜਾ, ਜੰਪ ਮਾਰ, ਦਿਖਾ ਦੇ ਡਾਈਵਿੰਗ ਸਕਿੱਲਸ। ਇਹ ਗੱਲਬਾਤ ਆ ਬਈ। ਆਹਾ ਹਾ ਹਾ, ਇੰਨਾ ਸੋਹਣਾ ਵਿਊ।
ਆ ਜਾ, ਪਰੀ ਨਹੀਂ ਆਈ।
ਆ ਜਾ ਪਰੀ, ਆ ਜਾ।
ਆ ਜਾ।
ਪਰੀ ਆ ਗਈ, ਸਭ ਤੋਂ ਜ਼ਿਆਦਾ ਡਰ ਰਹੀ ਹੈ ਪਰੀ ਇਸ ਵਕਤ।
ਚਲਾ।
ਚਲੋ ਬਈ, ਹੁਣ ਪਰੀ ਵੀ ਜਾ ਰਹੀ ਹੈ ਪਾਣੀ 'ਚ।
ਆ ਜਾ, ਆ ਜਾ। ਉਰੇ ਫੜਾਈ।
ਚੱਲ ਚੱਲ ਪਰੀ ਛੇਤੀ।
ਮੂੰਹ ਨਾ ਚੌੜ ਨਾ ਕਰੀਏ। ਆ ਜਾ ਮੈਂ।
ਸਾਰੇ ਆਉਂਗੇ ਬੱਚੇ।
ਆ ਜਾ ਤੁਸੀਂ ਵੀ।
ਅੰਦਰ ਨਹੀਂ ਆਉਣ ਦਿੱਤੇ ਆਪਣੇ ਆਪ।
ਆ ਜਾ, ਆਉਣਾ।
ਚਲੋ ਬਾਈ,
ਆ ਜਾ ਤੂੰ ਵੀ। ਇਹਨੂੰ ਫੜ ਲੈ।
ਨੀਚੇ ਦੇਖ, ਟੱਚ ਕਰਕੇ ਲੱਗੇ ਪੈਰ ਥੱਲੇ।
ਹਾਂ, ਰੱਖ।
ਹੁਣ ਲੱਗੇ, ਲੱਗੇ।
ਲੱਗ ਗਿਆ।
ਬਸ ਫਿਰ।
ਦੇਖੇ ਡੁੱਬਦੀ। ਲਾ ਟੱਚ ਕਰ, ਕੁਛ ਨਾ ਨਹੀਂ ਡੁੱਬਦੀ ਪੁੱਤ। ਲੱਗ ਕਰ ਲੈ ਟੱਚ।
ਅਰੇ ਇੱਧਰ ਆ ਜਾ। ਇਹ ਲੱਗਦੇ ਲੱਗ ਗਏ ਨਾ,
ਅੱਡੀਆਂ।
ਲੱਗ ਬਸ ਇੱਕ ਨਾ ਬਸ ਵੀਰੀ ਆ, ਬਸ ਕੋਈ ਚੱਕਰ ਨਹੀਂ।
ਬਸ ਦੇਖਿਆ, ਅੱਡੀਆਂ ਚੱਕ ਲੈ, ਅੱਡੀਆਂ ਚੱਕ।
ਇੱਥੇ ਡੁੱਬਣ ਲੱਗੀ ਤੇ ਵਿੱਚ ਹਾਂ।
ਦੇਖਿਆ ਆ ਵੀ ਕਿੰਨੀ ਤਾਰੀ ਲਾ ਕੇ ਦਿਖਾਵਾਂ ਹੁਣ।
ਅੰਦਰ ਪਹਿਲਾਂ ਮੈਂ ਜੰਪ ਮਾਰ ਕੇ ਦੇਖਾਂਗਾ, ਪਹਿਲਾਂ ਜੰਪ ਕਰੂੰਗਾ ਉੱਥੇ ਤੇ।
ਹਾਂ, ਵਿੱਚ ਹੈ। ਔਰ ਖੱਦਰ ਪਰੀ, ਪਰੀ ਤੈਰ ਕੇ ਦੇਖ ਰਹੀ। ਹਾਂ ਪਰੀ, ਡਰ ਤਾਂ ਨਹੀਂ ਲੱਗਦਾ
ਹੁਣ ਨਹੀਂ ਲੱਗ ਰਿਹਾ।
ਹੁਣ? ਠੀਕ ਹੈ। ਔਰ ਖੱਦਰ ਛਲਾਂਗ ਮਾਰਨੀ, ਆਰਾਮ ਨਾਲ ਮਾਰੀ।
ਨਹੀਂ ਡੁੱਬਦਾ, ਮਾਰ ਦੇ।
ਨਹੀਂ ਤਾਂ ਖੜ ਇਹ। ਹਾਂ, ਡੁੱਬਿਆ। ਔਰ ਹੁਣ ਕਿੰਨੀ ਮਾਰ ਕੇ ਦਿਖਾ।
ਇੱਕ ਲੰਬੀ ਮਾਰਾਂ ਜਾਂ ਕੁੱਦ ਕੇ ਮਾਰਾਂ?
ਇਹ ਜਿਕੜਾ ਮਰਜੀ ਮਾਰ ਲੈ,
ਐਦਾਂ ਮਾਰਾਂ ਜਾਂ?
ਮੈਨੂੰ ਹੋ ਜਾਣ ਦੇ।
ਜਿਕੜਾ ਮਰਜੀ ਮਾਰ।
ਚਲੋ ਭਈਆ,
ਓਹ, ਡੁੱਬ ਗਿਆ, ਡੁੱਬ ਗਿਆ, ਆ ਗਿਆ, ਆ ਗਿਆ।
ਚਲੋ ਹੁਣ ਜਾਂਦੇ ਥੱਲੇ।
ਉਹ ਬੰਦਾ ਪਾਣੀ 'ਚ ਗਿਆ ਓਏ।
ਓਏ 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 ਓਏ। ਹਾਂ, ਆਇਆ ਨਹੀਂ ਸਾਹ।
ਜੱਟ ਨਤੀਗੀ ਦੀ
ਥੋੜਾ ਜਿਹਾ ਪਾਣੀ ਜ਼ਿਆਦਾ ਪਾਇਆ ਹੋਇਆ ਇਹਨੇ ਫੱਟ।
ਥੋੜਾ।
ਇੰਨਾ ਕਰਨਾ ਚਾਹੀਦਾ ਤਾਂ ਇਹਨੂੰ ਭਾਈ ਨੂੰ। ਹੈਗੀ ਨਹੀਂ ਨਾ ਇਹਦੀ ਜਵਾਬ।
ਹਾਂ।
ਆ ਫੜੀ ਪਰੀ ਦੀ ਬਾਂਹ ਓਏ। ਬਾਂਹ ਫੜਾ ਬਾਂਹ ਫੜ ਲਾ, ਬਾਂਹ ਫੜ ਲੈ, ਫੜ ਲੈ।
ਹਾਂ, ਐ ਫੜ ਕੇ ਇੱਕ ਦੂਈ ਬਾਂਹ ਫੜ ਲੈ।
ਇੱਕ ਹੋਰ ਚੀਜ਼ ਦੱਸਦਾ ਮੈਂ, ਇੱਕ ਹੋਰ ਚੀਜ਼ ਦੱਸਦਾ ਮੈਂ। ਲੱਤਾਂ ਕਰ ਲੰਬੀਆਂ, ਸਿੱਧੀਆਂ ਸਿੱਧੀਆਂ ਲੰਬੀ ਨਾ, ਕੁਛ ਨਹੀਂ ਹੁੰਦਾ, ਲੰਬੀਆਂ ਕਰ ਲੱਤਾਂ, ਲੰਬੀਆਂ ਕਰ।
ਨਹੀਂ ਇੱਕ।
ਆ ਦੇ,
ਨਹੀਂ ਨਹੀਂ ਨਹੀਂ, ਇੱਕ ਮੈਂ ਪਿੱਛੇ ਨੂੰ ਗਿੱਜੂ।
ਹਾਂ, ਨਹੀਂ ਗਿਰਦੀ।
ਨਹੀਂ ਗਿਰਦੀ।
ਆ ਦੇ, ਇਹ ਆ ਦੇਖੀ ਸੰਭਰੀ
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਦੇ।
ਦੇਖਿਓ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਤੂੰ ਛੱਡ ਦੇ ਸਾਂ।
ਆ ਪਰੀਆਂ ਦਾ ਆਰਾਮ ਨਾਲ ਸਿਖਾਉਂਦੇ ਆ। ਤੇਰੇ ਪੈਰ ਲੱਗਦੇ ਬਾਈ?
ਮੈਨੂੰ ਇਹਨੇ
ਛੱਡ ਦੇ ਪਰੇ ਨੂੰ, ਛੱਡ ਦੇ, ਛੱਡ ਦੇ, ਕੁਛ ਨਹੀਂ ਹੁੰਦਾ, ਫੜਨ ਦੀ ਲੋੜ ਨਹੀਂ,
ਲਾਦੇ ਆ
ਹਾਂ,
ਛੱਡ ਦੇ, ਤੈਨੂੰ ਬੜਾ ਸਮਾਉਂਦਾ।
ਬੂਟਿਆਂ ਦੇ ਸਾਰੇ।
ਤੁਸੀਂ ਵੀ ਆ ਜਾਓ।
ਨਾ ਬਈ ਨਾ, ਪੈਰ ਤਾਂ ਲੱਗਦੇ, ਮੇਰੇ ਡਰ ਲੱਗ ਰਿਹਾ।
ਪੈਰ ਲੱਗਦੇ? ਤੂੰ ਠੀਕ ਆ ਵਧੀਆ?
ਉਹਦਾ ਉਧਰ ਨੂੰ ਨਿਕਲ ਜਾਂਦੀ ਆ।
ਲੈ ਵੀ ਪਾਣੀ ਪਾਣੀ।
ਅੱਖੋਂ ਬਹੁਤ ਬੈਠਣਾ।
ਕਰ ਜਦ ਤੱਕ ਕਹਿੰਦੀ
ਇਹ
ਇਹ ਹਾਂ, ਫੂਲ ਆਇਆ ਹੁਣ ਫੂਲ।
ਪੂਲ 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 ਹੁੰਦਾ, ਪੂਲ ਪੂਲ।
ਛੱਡ ਦੋ।
ਛੱਡ ਦੋ, ਛੱਡ ਦੋ।
ਛੱਡ ਦੋ, ਲੈ ਛੱਡ ਦੇ।
ਲੋ, ਛੱਡਤਾ।
ਥੱਲੇ ਲਾ ਪੈਰ ਥੱਲੇ।
ਥੱਲੇ ਲੱਗ ਨਹੀਂ ਰਹੇ ਮੇਰੇ।
ਇਹ ਲੱਗ ਰਹੇ,
ਮੇਰੇ ਪੈਰਾਂ ਪਰ ਪੈਰ ਰੱਖ ਲੈ।
ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ। ਲੱਗ ਗਿਆ, ਇੱਕ ਮਿੰਟ ਲੱਗ ਗਿਆ ਨਾ, ਲੱਗ ਗਿਆ ਬਸ।
ਇਹ ਲੱਗ ਲੱਗ ਗਏ।
ਮੇਰੇ ਪੈਰਾਂ ਪਰ ਰੱਖ ਲੈ।
ਖੜ ਜਾ, ਦੇਖ, ਖੜ ਜਾ, ਮੈਂ ਛੱਡ ਦੇ ਬਸ। ਲਾਉਣ ਦੇ, ਲਾਉਣ ਦੇ, ਲਾਉਣ ਦੇ।
ਛੱਡ ਦੇ, ਪਿੱਛੇ ਹੋ ਜਾ।
ਹੁਣ ਲੱਗ ਗਏ ਨਾ ਪੈਰ ਥੱਲੇ।
ਹਾਂ,
ਹਾਂ,
ਜਦ ਬੜਾ ਜੰਪ ਮਾਰ ਲਿਆ
ਅੱਧੀ ਲੱਗ ਰਹੀ ਹੈ ਇੱਕ
ਜੰਪ
ਜਾਂ ਬਸ ਆਏ ਰਹਿ ਬਸ,
ਨਾ।
ਬਾ ਐ ਬਾਹਾਂ ਰਹਿ ਉੱਪਰ ਨੂੰ, ਐ
ਐ ਜੰਪ ਮਾਰਦੀ ਆ
ਬਸ ਆਏ
ਚੱਕਦੀ ਰਹਿ।
ਹੌਲੀ ਹੌਲੀ ਜਾ, ਉਹ ਲੈ
ਜੰਪ ਮਾਰੀ ਆ ਬਸ, ਕੋਈ ਗੱਲ ਨਹੀਂ।
ਹੂੰ, ਬਸ ਅਰੇ ਡੁੱਬਣ ਲੱਗੀ, ਤੇਰੇ ਤਾਂ ਪੈਰ ਲੱਗਦੇ ਥੱਲੇ।
ਪੈਰ ਲੱਗਦੇ ਪੁੱਤ, ਪੈਰ
ਉਹਦੇ ਕੰਬ ਰਹੀ ਹੈ,
ਹਾਂ, ਹੋਰੇ ਹੋਰੇ
ਜਾਣ ਨੂੰ ਪੈਰ ਤਾਂ ਸਾਡੇ ਹੈਗੇ ਆ।
ਕੰਬ ਰਹੀ ਹੈ।
ਸਾਹਿਬ ਦਾ ਮੂੰਹ ਤੱਕ ਪਾਣੀ ਆਉਂਦਾ ਹੋਰੇ।
ਚੱਲ ਹੌਲੀ ਹੌਲੀ ਤੁਰ ਕੇ ਉਧਰ ਨੂੰ,
ਹੂੰ,
ਮੇਰੀ ਅੱਖਾਂ ਤੱਕ ਆਉਂਦਾ।
ਹੌਲੀ ਹੌਲੀ ਤੁਰ ਆ ਜਾ।
ਹੱਥ ਪਕੜ ਲਓ ਇੱਕ ਮੇਰੇ ਇੱਕ ਮੁੰਡੇ।
ਹੱਥ ਫੜਿਆ, ਹਾਂ, ਹੌਲੀ ਹੌਲੀ ਆ ਜਾ।
ਲੈ ਕੱਤ ਫੜਾ ਦੇ, ਇਹ ਲੈ।
ਮੈਂ ਤਾਂ ਹਲੇ ਪੈਰ
ਚੱਲ ਚੱਲ ਤੁਰ ਕੇ।
ਨਾ ਲੋੜ ਹੀ ਨਹੀਂ, ਛੱਡ ਦੇ, ਹੌਲੀ ਹੌਲੀ ਜਾਣ ਦੇ।
ਉਹ ਵੀ ਲੈ ਲਿਆ।
ਹੱਥ ਲਾ ਕੇ ਰੱਖ, ਕੁਛ ਨਹੀਂ ਹੁੰਦਾ।
ਤੇ ਲੋ ਬਾਈ, ਸਾਡੀ ਰੇਸ ਲੱਗਣ ਲੱਗੀ ਆਹ ਖੁੰਝੇ ਤੇ।
ਮੇਰੀ ਪਾਪਾ ਔਰ ਮਹਿਕਵੀਰ ਜੀ ਦੀ
ਹਾਂ, ਤੇ ਉਹ ਖੁੰਝੇ ਜਾਣਾ ਅਸੀਂ। ਆ ਸਾਡੇ ਨਾਲ ਨਾਲ ਚੱਲਦਾ ਰਹੀਂ, ਠੀਕ ਆ? ਰੇਸ 'ਚ ਕੋਈ ਰੂਲ ਨਹੀਂ, ਜਿੱਕਣਾ ਮਰਜ਼ੀ ਜਾਓ ਬਾਈ, ਜਿੱਕਣਾ ਭੱਜ ਕੇ ਜਾਓ, ਜੋ ਤੈਰ ਕੇ ਜਾਓ।
ਕਿੱਕਣਾ ਕਰ ਦੌੜਨਾ ਨਹੀਂ, ਉਰੇ ਹੱਥ ਲਾਓ।
ਇੱਕ ਬਾਤ ਹੈ, ਉਹ ਜਾਂਦਾ ਨਹੀਂ ਹੈਗਾ ਬਈ।
ਰੂਲ ਨਹੀਂ ਨਾ ਕੋਈ।
ਚੱਲ
ਲੋ ਬਈ, ਮੈਂ ਰੇਸ ਜਿੱਤ ਚੁੱਕਿਆ ਹਾਂ।
ਆਰਾਮ ਨਾਲ ਤੈਰ ਕੇ ਜਾਵਾਂਗੇ। ਹੇ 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 ਏ ਲੱਗ ਗਿਆ ਵੀਰ।
ਜਿੱਤ ਗਿਆ ਵੀਰਾ,
ਐਕੜ ਪਿੱਛੇ ਨੂੰ ਕਿੱਕਣ ਤੈਰਦੇ
ਪਿੱਛੇ ਨਾ ਗਿਰਨਾ ਦਾ ਖਤਰਾ।
ਜਿੱਤ ਗਿਆ।
ਕਿੱਦਾਂ?
ਇਹ ਦੇਖ, ਐਂ ਪੈ ਜਾ, ਐਂ ਪਿੱਛੇ ਨੂੰ ਹੱਥ ਮਾਰੀ ਜਾ।
ਮੈਂ ਡੁੱਬ ਗਿਆ।
ਓ ਯਾਰ, ਐ ਪਿੱਛੇ ਨੂੰ ਗਿਰ ਜਾ, ਮਾਰ। ਇੱਕ ਲੱਤ ਥੱਲੇ ਰੱਖ, ਇੱਕ ਲੱਤ ਥੱਲੇ ਰੱਖ।
ਅੱਛਾ, ਪਾਪਾ ਦੀ ਚੜ ਗਈ ਨਾਲ।
ਤੇ ਲੋ ਬਈ ਟਿਊਬ ਲਿਆਉਂਦੀ। ਹਾਂ ਬਈ, ਕੌਣ ਤੈਰੂ? ਲੈ ਮੈਂ ਤੈਰ ਕੇ ਦਿਖਾਉਣਾ ਪਹਿਲਾਂ ਕਿੱਦਾਂ ਤੈਰਨੇ ਆਪਾਂ। ਛੱਡ ਕੇ ਆ ਫੜੀ।
ਇਹਦੇ ਵਿੱਚ ਫਸ ਕੇ ਨਾ ਐਕਸਟਰਾ ਕਰਨੇ ਨੇ।
ਛੱਡ ਦੇ ਇੱਕ ਮਿੰਟ।
ਮੈਂ ਇੱਕ ਵਜੇ ਫਸ ਕੇ ਨਾ ਪਿੱਛੇ ਫਸ ਕੇ ਨਾ ਐਕਸਟਰਾ ਕਰ।
ਯਾਰ ਮਿਊਜ਼ਿਕ ਕਾਹਤੇ ਬੰਦ ਕਰਤਾ ਇਹਨੇ? ਆ ਬਣਾ ਦੇ ਦੀ ਵੀਡੀਓ।
ਸਾਡੀ ਤਾਂ
ਫੜ ਕੇ ਜਾਣਾ।
ਅਰੇ ਕੀ ਹੋ ਜੀ?
ਇੱਧਰ ਬੈਠ ਪੌੜੀਆਂ ਪਰ ਚਾਹੀ।
ਵਾਹ!
ਯੈਸ,
ਅਰੇ
ਠੇਠਾ ਹੀ ਹੋ ਗਿਆ।
ਇਹਦੇ ਵਿੱਚ ਪੈਰ ਫਸਾ ਕੇ ਫਿਰ ਕਿਵੇਂ ਕਰਦੇ ਆ?
ਇਹ ਲੈ।
ਹਾਂ, ਕੀ ਬਾਤ ਹੈ।
ਇੱਥੇ ਦੇ ਟਿਊਬ ਹੈ,
ਓਹੋ, ਪਿੱਛੇ ਫਸ ਗਿਆ।
ਟਿਊਬ ਵੀ
ਲੈ ਫੜੀ ਫੜੀ।
ਟਿਊਬ ਦੇ ਟਿਊਬ।
ਇਹ ਚ ਹਾਂ, ਆਏ ਆਏ ਆਏ
ਹਾਂ, ਕਿਆ ਕਰਦੇ ਕਰਦੇ ਆ?
ਇੱਧਰ ਖੜ, ਵੀਡੀਓ ਬਣਾ।
ਆ ਬਣੀ ਗੱਲ।
ਉਹ ਗਿੱਲਾ ਹੈ।
ਬਣਾ ਲੈ ਦੇ ਲਾ।
ਇਹਦੇ ਵਿੱਚ ਨੂੰ ਨਿਕਲ ਜਾ ਬਸ। ਹਾਂ ਹਾਂ ਹਾਂ, ਆਪੇ ਤੈਰ ਓਏ, ਆਵੇ ਆਵੇ।
ਆ ਟੁੱਟੀ ਨਾ ਬਣੀ ਦੇਖਿਆ, ਟੂਟੀ ਚ ਨਾ ਮਰਵਾ ਲੈ। ਢੱਕਣ ਲਾਉਣਾ ਚਾਹੀਦਾ ਟੂਟੀ ਦਾ।
ਯਾਰ ਬਈ ਬੜਾ ਔਖਾ ਕੰਟਰੋਲ, ਬੜਾ ਔਖਾ ਕਰ ਹੁੰਦਾ।
ਉਹ ਪੈ ਜਾ ਉੱਪਰ।
ਦੇਖਿਓ, ਆਏ ਇੱਕਦਮ ਤੇ ਭਰਨਾ ਛੱਡ ਦਿਓ।
ਹਾਂ,
ਘੁੰਮੇ ਜਾਂਦੀ ਥੋੜੀ ਥੋੜੀ, ਬੈਲੈਂਸ ਜਿਹਾ ਬਣਾਉਣਾ ਪੈਂਦਾ।
ਕੀ ਬਾਤ।
ਹਾਂ ਹਾਂ ਹਾਂ, ਫੜ ਕੇ ਰੱਖਣਾ ਪੈਂਦਾ ਬਸ।
ਕੱਢਣਾ ਨਹੀਂ ਥੋੜਾ ਮੂੰਹ ਪਾਣੀ ਪੈ ਸੀਗਾ। ਉੱਧਰ ਚਲੋ,
ਇੱਧਰ ਨੂੰ ਆ ਜਾ।
ਫੋਨ ਨਾ ਜੜਦੇ ਵਿੱਚ।
ਹੂੰ, ਚਲੋ ਚਲੋ ਚਲੋ,
ਕੱਲੇ ਕੱਲੇ ਨੂੰ ਟੂਰ ਲਵਾਓ ਹੁਣ।
ਆ ਜਾਓ ਜੀ ਵਾਰੀ ਵਾਰੀ।
ਇਹਦੇ ਸਹੀ ਢੰਗ ਨਾਲ ਕਿੱਥੇ ਹੁੰਦਾ?
ਲੈ ਬਹਿ ਜਾ ਹੁਣ, ਕਿੱਦਾਂ ਬਹਿਣਾ ਮੈਂ
ਮੈਂ ਵਿੱਚ ਨੂੰ ਇਹਨੂੰ।
ਲੈ ਜਾ।
ਵਿੱਚ ਨੂੰ ਬਹਿ ਜਾ ਲੈ।
ਹਾਂ, ਇੱਥੇ ਖੜੇ ਕਰਦੇ ਉਹਦੇ।
ਚੱਲ
ਹਾਂ ਬਸ ਛੱਡ ਦੇ ਇਹਨੂੰ, ਆਪੇ ਤੈਰੀ ਜਾਣਾ, ਆਪੇ ਤੈਰੀ ਜਾਣਾ।
ਬਾਪ ਜਾ ਜਾਣਾ ਹੁਣ।
ਮੈਂ ਕਹਿੰਦਾ ਉਹਦੀ ਵੀ ਨਹੀਂ ਲੋੜ ਸਪੋਰਟ ਦੀ।
ਚੱਲ, ਇਹ
ਬਾ ਹੁਣ ਹੱਥ ਫੜ ਕੇ ਟਿਊਬ ਚ ਘੁੰਮੀ ਜਾ ਵੈਸੇ ਹੀ।
ਹਾਂ, ਸਾਰੇ ਫੜ ਕੇ ਤੈਰ ਲਓ ਵਿਛਾ ਕੇ ਇਹਨੂੰ।
ਚੱਲ, ਮਾਰ ਜੋਰ ਇੱਧਰ ਨੂੰ।
ਦੋ ਬੰਦੇ ਜਾ ਸਕਦੇ ਆ।
ਇਹ
ਹਾਂ, ਰਹਿਣ ਦੇ, ਉਹਦਾ ਤੇ ਪੈਰ ਨਹੀਂ ਪੂਰੇ ਲੱਗਦੇ।
ਖੜ ਜਾ ਵੀ ਆਏ ਕਰ।
ਹੋਰ ਇਹਨੂੰ ਆ ਜਾ।
ਹਾਂ, ਹੁਣ ਠੀਕ ਹੈ।
ਹਾਂ ਠੀਕ ਹੈ, ਇਧਰ ਨੂੰ ਆਈ।
ਹੁਣ ਘੁੰਮੋ।
ਮਿਲਦੀ ਨਾ ਜਿੱਥੇ ਕਿੱਥੇ ਹੱਥ ਮਿਲਦੇ, ਤੜਕੇ ਗਰਾਉਂਦੇ 6:45 ਮਿਲਦੇ। ਜੱਟ ਕੱਲਾ ਰਹਿੰਦਾ ਜਿਵੇਂ ਬਾਦਸ਼ਾਹ ਕੁੜੇ ਨੀ, ਅਸੀਂ ਗੋਲਿਆਂ ਦੇ ਟੋਲਿਆਂ 'ਚ ਘੱਟ ਮਿਲਦੇ। ਆਪਾਂ ਸੋਹਣੀਏ ਪਿਆਰਾਂ ਕੋਲ ਰਹੀਦਾ ਦੂਰਾ ਨੀ, ਮੈਂ ਅੱਖ ਨਾ ਝਪਕਾਂ ਚਾਹੇ ਲੱਕ ਤਾਂ ਨੀ ਤੂੰ ਅੱਜ ਫਿਰ ਆਈ ਵੀ ਜੱਟ ਕੇ ਜੱਟ ਕੇ, ਤੈਨੂੰ ਦੱਸਿਆ ਮੈਂ ਮੇਰੇ ਕੋਲੋਂ ਬਚ ਕੇ ਬਚ ਕੇ, ਕਿੱਥੋਂ ਤੇਰੇ ਨਾਲ ਗਿੱਧੇ ਵਿੱਚ।
ਖੜੇ ਕਰੋ, ਹੱਥ ਖੜੇ ਕਰੋ।
ਉਹਨਾਂ ਨੇ ਇੱਧਰ ਐਕਣੀ ਪੈਰ ਮਾਰਦੇ ਆ। ਤੇ ਲੋ ਜੀ, ਚੱਲੇ ਹੁਣ ਘਰ ਨੂੰ, ਸਾਰੇ ਤਿਆਰ ਹੋ ਗਏ, ਕੱਪੜੇ ਬਦਲ ਲਏ। ਚਲੋ ਬਾਈ ਚੱਲੀਏ, ਗੱਡੀ ਰੈਡੀ ਸਾਡੀ।
ਫੋਨ ਪਰੀ ਕੋ ਆ ਜਾ ਪਰੀ, ਫੋਨ ਦੇ ਵੀਰ ਜੀ ਦਾ। ਚਲੋ ਚਲੋ ਬਿਆੜੀ ਪੈਰ ਕੇ ਵੜ ਪਰੀ।
ਚਲੋ ਬਾਈ, ਲੈ ਬੈਗ ਦੇ ਦੇ। ਲਓ। ਚਲੋ ਬਈ ਚਲੋ। ਹਾਂ ਵੀ, ਕਿੱਥੇ ਚੱਲੇ ਹੁਣ?
ਘਰ ਨੂੰ।
ਘਰ ਆ ਗਿਆ ਕਰਨਾ?
ਹਾਂਜੀ।
ਘਰ ਆ ਗਿਆ ਕਰਨਾ ਹੁਣ?
ਬਸ ਹੁਣ ਖੇਲ ਕੇ ਆ ਗਿਆ ਉੱਥੇ।
ਹੂੰ।